ਸਾਰੇ ਜਾਗਦੇ ਜ਼ਮੀਰ ਵਾਲੇ ਚੰਗੀ ਰੂਹ ਆ ਇੱਥੇ ਜਿਹੜੀ ਸ਼ਖਸੀਅਤਾਂ ਪਹੁੰਚੀਆਂ ਨੇ, ਸਾਰਿਆਂ ਨੂੰ ਮੇਰਾ ਦਿਲੋਂ ਸਲਾਮ। ਆਓ ਗੱਜ ਕੇ ਫਤਿਹ ਬੁਲਾਈਏ ਤਾਂ ਜੋ ਦਿੱਲੀ ਤੱਕ ਇਹ ਗੂੰਜ ਜਾਣੀ ਚਾਹੀਦੀ ਹੈ ਕਿ ਪੰਜਾਬ 'ਚ ਹੁਣ ਦੁਬਾਰਾ ਇਨਕਲਾਬ ਖੜਾ ਹੋ ਰਿਹਾ। ਇਹ ਦੁਬਾਰਾ ਇੱਕ ਜੰਗ ਛੇੜੀ ਗਈ ਹੈ ਪੰਜਾਬ ਵੱਲੋਂ, ਕਿਉਂਕਿ ਪੰਜਾਬ ਹੀ ਜਜ਼ਬਾ ਰੱਖਦਾ ਜਿਹੜਾ ਆ ਦਿੱਲੀ ਦਾ ਤਖਤ ਹਿਲਾ ਸਕਦਾ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਸੀਂ ਦਿਨ ਰਾਤ ਘਰ-ਬਾਰ ਛੱਡ ਕੇ ਸਾਡੇ ਨੌਜਵਾਨਾਂ ਦੇ ਭਵਿੱਖ ਨੂੰ ਬਚਾਉਣ ਦੀ ਲੜਾਈ ਲੜ ਰਹੇ ਹੋ, ਪਹਿਲੇ ਤਾਂ ਮੈਂ ਸਿਰ ਝੁਕਾ ਕੇ ਤੁਹਾਡੇ ਸਾਰਿਆਂ ਦਾ ਸਲਾਮ ਕਰਦਾ, ਕਿਉਂਕਿ ਅਕਸਰ ਸ਼ੁਰੂ 'ਚ ਅਸੀਂ ਦੇਖਿਆ ਕਿ ਮੀਡੀਆ 'ਚ ਇਹ ਪ੍ਰਚਾਰ ਕੀਤਾ ਗਿਆ ਕਿ ਸਿਰਫ ਬਜ਼ੁਰਗ ਬੈਠੇ ਨੇ ਧਰਨਿਆਂ ਤੇ, ਨੌਜਵਾਨ ਕਿੱਥੇ ਨੇ? ਜਿਨ੍ਹਾਂ ਦੀ ਭਵਿੱਖ ਨੂੰ ਬਚਾਉਣ ਦੀ ਲੜਾਈ ਚੱਲ ਰਹੀ ਹੈ, ਉਹ ਆਪ ਕਿੱਥੇ ਨੇ? ਪਰ ਇਸ ਮੋਰਚੇ 'ਚ ਜਿਹੜਾ ਇਹ ਕਿਸਾਨ ਬਚਾਉਣ ਵਾਲਾ ਮੋਰਚਾ ਚੱਲਿਆ, ਇਹਦੇ 'ਚ ਮਤਲਬ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਕਿ ਨੌਜਵਾਨਾਂ ਨੇ ਵੀ ਪੂਰਾ ਹਿੱਸੇਦਾਰ ਬਣ ਕੇ ਇਸ ਮੋਰਚੇ ਨੂੰ ਸਫਲ ਬਣਾਇਆ। ਇੱਕ ਵਾਰੀ ਨੌਜਵਾਨਾਂ ਲਈ ਸਾਰੇ ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਈਮਾਨ ਹੈ, ਸਾਡਾ ਆਨ ਹੈ, ਸਾਡਾ ਸ਼ਾਨ ਹੈ ਸਾਡਾ ਕਿਸਾਨ। ਤੇ ਅੱਜ ਸਾਡੇ ਕਿਸਾਨ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਿੱਲੀ ਦੇ ਤਖਤਾਂ ਨੇ ਹਮੇਸ਼ਾ ਪੰਜਾਬ ਨਾਲ ਵਿਤਕਰਾ ਕੀਤਾ, ਹਮੇਸ਼ਾ ਹੀ ਵਿਤਕਰਾ ਕੀਤਾ। ਪਹਿਲੇ ਸਾਡੇ ਪਾਣੀ ਖੋਹ ਕੇ ਲੈ ਗਏ, ਸਾਡੇ ਪੰਜਾਬੀ ਬੋਲਦੇ ਇਲਾਕੇ ਲੈ ਗਏ ਤੇ ਹੁਣ ਸਾਡੀਆਂ ਜ਼ਮੀਨਾਂ ਵੀ ਖੋਹਣਾ ਚਾਹੁੰਦੇ ਨੇ। ਪਰ ਇਹਨਾਂ ਦੀਆਂ ਮਨਸ਼ਾ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ, ਕਿਉਂਕਿ ਇਹ ਲੜਾਈ ਉਹਨਾਂ ਦੀ ਪੰਜਾਬ ਨਾਲ ਪੈ ਗਈ। ਪੰਜਾਬ ਉਹ ਪੰਜਾਬ ਹੈ ਜਿਹਨੇ ਸਭ ਤੋਂ ਅੱਗੇ ਲੱਗ ਕੇ ਕੁਰਬਾਨੀਆਂ ਦਿੱਤੀਆਂ। ਇਹ ਕੁਰਬਾਨੀਆਂ ਚੋਂ ਨਿਕਲੀ ਹੋਈ ਕੌਮ ਹੈ, ਜਿਹੜੇ ਆਪਣੇ ਹੱਕ ਲੈਣਾ ਵੀ ਜਾਣਦੀ ਹੈ ਤੇ ਜ਼ੁਲਮ ਦੇ ਖਿਲਾਫ ਲੜਨਾ ਵੀ ਜਾਣਦੀ ਹੈ, ਤੇ ਇਹਨਾਂ ਸੰਘਰਸ਼ਾਂ ਚੋਂ ਨਿਕਲੀ ਹੋਈ ਕੌਮ ਹੈ। ਪਰ ਇਹ ਦਿੱਲੀ ਵਾਲਿਆਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਕਿੱਥੇ ਪੰਗਾ ਲੈ ਰਹੇ ਆ। ਮੈਂ ਸਾਰਿਆਂ ਨੂੰ ਬਸ ਇਹੀ ਅਪੀਲ ਕਰਨਾ ਚਾਹੁੰਦਾ, ਇਹ ਲੜਾਈ ਛੇਤੀ ਖਤਮ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਲੜਾਈ ਲੰਬੀ ਚੱਲਣੀ ਚਾਹੀਦੀ ਹੈ, ਤਾਂ ਹੀ ਅਸੀਂ ਆਪਣੇ ਪੰਜਾਬ ਨੂੰ ਬਚਾਉਣ 'ਚ ਸਫਲ ਹੋ ਪਾਵਾਂਗੇ। ਸਾਡੇ ਲੋਕਾਂ ਨਾਲ ਇਹਨਾਂ ਨੇ ਬਹੁਤ ਬੇਇਨਸਾਫੀ ਕੀਤੀ, ਹਮੇਸ਼ਾ ਹੀ ਇਹਨਾਂ ਨੇ ਸਾਨੂੰ ਬੇਇਨਸਾਫੀ ਦਾ ਪੀੜਿਤ ਬਣਾਇਆ। ਆਲਰੇਡੀ ਸਾਡੇ ਕਿਸਾਨ ਪਹਿਲੇ ਹੀ ਕਰਜ਼ਾਈ ਹੋ ਚੁੱਕੇ ਨੇ ਤੇ ਆਹ ਜਿਹੜੇ ਤਿੰਨ ਲਾਅ ਲੈ ਕੇ ਆਏ ਨੇ, ਕਾਨੂੰਨ ਲੈ ਕੇ ਆਏ ਨੇ, ਇਹਦੇ ਨਾਲ ਹੋਰ ਸਾਨੂੰ ਕਰਜ਼ਾਈ ਕਰ ਦੇਣਗੇ, ਕਾਰਪੋਰੇਟ ਦੇ ਹਵਾਲੇ ਕਰ ਦੇਣਗੇ, ਪ੍ਰਾਈਵੇਟਾਈਜ਼ ਕਰ ਦੇਣਗੇ, ਸੈਂਟਰਲਾਈਜ਼ ਕਰ ਦੇਣਗੇ ਤੇ ਇਹਦੇ ਨਾਲ ਅਸੀਂ ਬੇਇਨਸਾਫੀ ਦੇ ਪੀੜਿਤ ਬਣ ਕੇ ਰਹਿ ਜਾਵਾਂਗੇ। ਸਾਨੂੰ ਰੋਲ ਦੇਣਗੇ, ਸਾਨੂੰ ਖੱਜਲ ਖੁਆਰ ਕੀਤਾ ਜਾਊਗਾ, ਸਾਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾਊਗਾ। ਇਹੀ ਇਹਨਾਂ ਦੀ ਸੋਚ ਹੈ, ਇਸੇ ਮਨਸ਼ਾ ਇਹ ਤਿੰਨ ਕਾਨੂੰਨ ਲੈ ਕੇ ਆਏ ਆ। ਬਸ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ, ਤੁਸੀਂ ਸਾਰੇ ਬਹੁਤ ਸਿਆਣੇ ਹੋ, ਵੱਡੀ ਉਮਰ ਦੇ ਸ਼ਖਸੀਅਤ ਹੋ, ਤਜਰਬੇਦਾਰ ਹੋ। ਬਸ ਸਾਡੇ ਵੱਲੋਂ ਇਹੀ ਮੰਗ ਹੈ ਕਿ ਅਸੀਂ ਹੁਣ ਆਪਣੇ ਪੰਜਾਬ ਨੂੰ ਬਚਾਉਣ ਦੀ ਲੜਾਈ ਲੜਨੀ ਹੈ। ਸਿਰਫ ਕਿਸਾਨ ਨਹੀਂ, ਸਾਰੇ ਵਰਗ ਦੇ ਲੋਕ ਇਸ ਵੇਲੇ ਮਰ ਰਹੇ ਨੇ, ਸਾਰੇ ਵਰਗ ਦੇ ਲੋਕ ਇਸ ਵੇਲੇ ਕਰਜ਼ਾਈ ਹੋ ਗਏ ਨੇ, ਬੇਉਮੀਦੇ ਹੋ ਗਏ ਨੇ। ਹੁਣ ਉਹ ਦੁਬਾਰਾ ਉਮੀਦ ਜਗਾਉਣ ਦੀ ਲੋੜ ਹੈ। ਬਸ ਜਾਂਦੇ ਜਾਂਦੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਤੁਹਾਡੇ ਸਾਰਿਆਂ ਲਈ ਕਿ ਰੱਖ ਹੌਸਲਾ ਕਰ ਫਤਿਹ, ਦੁਨੀਆ ਦੁੱਖ ਸੁੱਖ ਤੇ ਤਾਣਾ ਮਾਣਾ ਹੈ। ਰੱਖ ਹੌਸਲਾ ਕਰ ਫਤਿਹ, ਦੁਨੀਆ ਦੁੱਖ ਸੁੱਖ ਤੇ ਤਾਣਾ ਮਾਣਾ ਹੈ। ਜੋ ਡਿੱਗਦੇ ਨੇ ਉਹ ਢਹਿ ਜਾਂਦੇ, ਚੱਲ ਸਮੇਂ ਨਾਲ ਤੇਰੇ ਨਾਲ ਜ਼ਮਾਨਾ ਹੈ। ਤੂੰ ਸੌ ਸੂਰਜ ਦੇ ਸੇਕ ਜਿਹਾ, ਤੂੰ ਸੌ ਸੂਰਜ ਦੇ ਸੇਕ ਜਿਹਾ, ਹਲੇ ਤਾਂ ਆਪਣੀ ਜਿੱਤ ਨਾਲ ਇਤਿਹਾਸ ਬਣਾਉਣਾ ਹੈ। ਆਪਣੇ ਕਿਸਾਨ ਨੂੰ ਬਚਾਉਣਾ ਹੈ ਤੇ ਆਪਣੇ ਪੰਜਾਬ ਨੂੰ ਬਚਾਉਣਾ ਹੈ, ਆਪਣੇ ਪੰਜਾਬ ਨੂੰ ਬਚਾਉਣਾ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।